ਜਿੰਨੇ ਵੀ ਰਾਜਨੀਤਿਕ ਲੀਡਰ ਪੰਜਾਬ ਦੇ ਨੇਗੇ ਇਹ ਸਾਰੇ ਨੈਸ਼ਨਲ ਪਾਰਟੀਆਂ ਦੇ ਨਾਲ ਮਿਲ ਕੇ ਪੰਜਾਬ ਦੇ ਨਾਲ ਧੱਕਾ ਕਰਵਾਉਂਦੇ ਨੇਗੇ ਇਹ ਖੁਦ ਨਾਲ ਮਿਲੇ ਹੋਏ ਨੇਗੇ ਇਹ ਸਾਰੇ ਸਾਰੇ ਦਿੱਲੀ ਅੱਗੇ ਜਾ ਕੇ ਕੋਡੇ ਹੁੰਦੇ ਨੇ ਸਾਰੇ ਸਾਰੇ ਦਿੱਲੀ ਅੱਗੇ ਜਾ ਕੇ ਝੁਕਦੇ ਨੇਗੇ ਠੀਕ ਆ ਨਾ ਗੱਲ ਇਹਨਾਂ ਦੀ ਸਮੱਸਿਆ ਇਹ ਆ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜਿੰਨੇ ਲੋਕ ਨੌਜਵਾਨ ਚੰਗੇ ਕੋਈ ਨਿਕਲ ਕੇ ਇਸ ਪ੍ਰਕਾਰ ਦੇ ਆਉਣ ਕਿ ਉਹ ਪੰਜਾਬ ਦੀ ਪਹਿਲਾਂ ਲੋਕਾਂ ਨੂੰ ਜਥੇਬੰਦ ਕਰਨ ਜਥੇਬੰਦ ਕਰਨ ਤੋਂ ਬਾਅਦ ਫਿਰ ਉਹ ਪੰਜਾਬ ਦੇ ਵਿੱਚ ਕੋਈ ਖੇਤਰੀ ਪਾਰਟੀ ਕਾਮਯਾਬ ਕਰਨ ਸਾਡੀ ਸੋਚ ਇਹ ਆ ਅਸੀਂ ਕਾਂਗਰਸ ਵੱਲੋਂ ਚੋਣਾਂ ਲੜ ਲੈਂਦੇ ਅਸੀਂ ਕਿਹੜੀ ਪਾਰਟੀ ਵੱਲੋਂ ਚੋਣਾਂ ਨਹੀਂ ਲੜ ਸਕਦੇ ਮੇਰੇ ਕੋਲੇ ਕੋਈ ਲੀਡਰ ਕਹਿ ਕੇ ਦਿਖਾਵੇ ਕੋਈ ਕਾਂਗਰਸ ਦਾ ਵੱਡਾ ਲੀਡਰ ਕਾਹੇ ਜਾਂ ਕੋਈ ਆਪਣਾ ਇਹਨਾਂ ਦਾ ਜਿਹੜੀਆਂ ਹੁਣ ਦੋ ਪਾਰਟੀਆਂ ਮਿਲਣਨੀਆਂ ਜਾਂ ਕੋਈ ਝਾੜੂ ਵਾਲਾ ਕਹਿ ਕੇ ਦਿਖਾਵੇ ਮੈਂ ਸਹੂਦ ਦੇਉਂਗਾ ਤੁਸੀਂ ਸਾਨੂੰ ਕਹਿੰਦੇ ਨਹੀਂ ਕਿ ਸਾਡੇ ਵਿੱਚੋਂ ਵੱਲੋਂ ਚੋਣਾਂ ਲੜ ਲਓ ਅਸੀਂ ਨਹੀਂ ਲੜ ਸਕਦੇ ਸਾਡੀ ਮਜਬੂਰੀ ਇਹ ਆ ਕਿ ਸਾਨੂੰ ਇਹ ਚੀਜ਼ ਦੀ ਸਮਝ ਆ ਚੁੱਕੀ ਹੈ ਸਾਨੂੰ ਕੁਰਸੀਆਂ ਦਾ ਲਾਲਚ ਨਹੀਂ ਹੈਗਾ ਸਾਨੂੰ ਇਹੀ ਆ ਕਿ ਕਿੰਨੀਆਂ ਚੀਜ਼ਾਂ ਤਿਆਗ ਕਰਤੀਆਂ ਸੰਗਾਰਾ ਤੁਸੀਂ ਮੈਂ ਇਸ ਮੈਂ ਆਪਣੀ ਆਵਾਜ਼ ਮੈਂ ਇੱਕ ਪਹਿਲਾ ਕਲਾਕਾਰ ਵਾਂਗੂ ਚੰਗੇ ਪੈਸੇ ਕਮਾ ਰਿਆ ਸੀਗਾ ਮੈਂ ਜਿਹੜੀ ਇਹ ਗੱਲ ਸਾਂਝੀ ਕਰਨੀ ਆ ਖਾਸ ਕਰਕੇ ਮੇਰੇ ਨੌਜਵਾਨ ਸਾਥੀਆਂ ਨਾਲ ਤੇ ਪੰਜਾਬ ਦੇ ਲੋਕਾਂ ਨਾਲ ਗੱਲ ਸਾਂਝੀ ਕਰਨੀ ਆ ਕਿ ਕਿਵੇਂ ਜਿਹੜੀ ਸਰਕਾਰ ਹਰ ਪਾਸੋਂ ਜਿਹੜੀ ਆਵਾਜ਼ ਨੂੰ ਬੰਦ ਕਰ ਦੇ ਲੱਗੀ ਹੋਈ ਆ ਫੇਸਬੁਕ ਪੇਜ ਬੰਦ ਕਰਤਾ ਚੈਨਲ ਆ ਜਿਹੜਾ ਕੋਈ ਉਹ ਨਹੀਂ ਸਾਡੀ ਗੱਲਬਾਤ ਕਰਨ ਨੂੰ ਤਿਆਰ ਸਾਡੀ ਗੱਲ ਸੁਣਨ ਨੂੰ ਤਿਆਰ ਤੁਸੀਂ ਦੇਖਿਆ ਕਿ ਅਸੀਂ ਹੁਣ ਕਿਸੇ ਨਾ ਕਿਸੇ ਪਾਸੇ ਯਾਰ ਜਿੱਥੇ ਕੋਈ ਪੰਜਾਬ ਦੇ ਹੱਕਾਂ ਦੀ ਗੱਲ ਆ ਉੱਥੇ ਹਰ ਇੱਕ ਧਰਨੇ ਮਜਾਰੇ ਜਾਣਾ ਹੀ ਪੈਂਦਾ ਯਾਰ ਲੋਕਾਂ ਨਾਲ ਖੜਨਾ ਹੀ ਪੈਂਦਾ ਤੇ ਪਰ ਪੁਲਿਸ ਹਰ ਪਾਸਿਓਂ ਕੱਲ ਦੀ ਪੁਲਿਸ ਪਰਸੋਂ ਦੀ ਪੁਲਿਸ ਮਾਗਰ-ਮਾਗਰ ਫਿਰਦੀ ਆ ਤੇ ਕੱਲ ਮੈਂ ਬੂਟੇ 'ਚ ਪਾਣੀ ਪਾਉਂਦਾ ਸੀ ਪਰਸੋਂ ਮੈਂ ਸਰਸਨਾਮ ਗਿਆ ਸੀ ਉੱਥੇ ਪਿੱਛੇ ਫਿਰਚੇ ਫਿਰਦੀ ਰਹੀ ਆ ਕੱਲ ਸੀਆਈ ਦੇ ਬੰਦੇ ਅੱਜ ਫੇਰ ਸਵੇਰ ਰਾਤ ਦੇ ਬੰਦੇ ਇੱਥੇ ਫਿਰਦੇ ਰਹਣਗੇ ਹੁਣ ਮੈਂ ਇਹ ਗੱਲ ਲੋਕਾਂ ਨੂੰ ਪੁੱਛਣਾ ਚਾਹਣਾ ਕਿ ਕੀ ਆਪਾਂ ਯਾਰ ਆਪਣੇ ਪੰਜਾਬ ਦੀ ਗੱਲ ਕਰਨੀ ਬੰਦ ਕਰ ਦਈਏ ਜਾਂ ਸਰਕਾਰ ਨੂੰ ਕਹਿਣਾ ਚਾਹਣਾ ਕਿ ਅਸੀਂ ਜਿਹੜੇ ਤੁਹਾਡੇ ਗਲਤ ਨੀਤੀਆਂ ਨੇ ਸੀ ਉਹਨਾਂ ਦੇ ਖਿਲਾਫ ਹੀ ਬੋਲ ਰਹੇ ਆ ਜਿਹੜੇ ਸਾਡੇ ਨੌਜਵਾਨ ਜਿਲ੍ਹਾਂ ਦੇ ਵਿੱਚ ਫੜੇ ਬੈਠੇ ਨੇਗੇ ਕੀ ਉਹ ਕੀ ਉਹਨਾਂ ਨੇ ਮਾੜਾ ਕਰਤਾ ਤੁਸੀਂ ਕਿਸੇ ਪਾਸੇ ਮੈਨੂੰ ਜਾਣਦੇ ਤੁਸੀਂ ਇੱਕ ਇਧਰ ਨਵਦੀਪ ਆ ਵੀਰ ਸਾਡਾ ਫਸਿਆ ਉਧਰ ਨੂੰ ਨਹੀਂ ਜਾਣਦੇ ਤੁਸੀਂ ਕਿਸੇ ਪਾਸੇ ਮੈਨੂੰ ਜਾਣ ਦਿੰਦੇ ਯਾਰ ਅਸੀਂ ਮਾੜਾ ਹੀ ਕਰਤਾ ਸੀ ਆਪਣੇ ਹੱਕਾਂ ਦੀ ਗੱਲ ਕਰਦੇ ਸੀ ਇਹੀ ਗੱਲ ਕਹਿਣੇ ਆ ਕਿ ਜਿਹੜੇ ਤੁਸੀਂ ਵੋਟਾਂ ਤੋਂ ਪਹਿਲਾਂ ਵਾਅਦੇ ਕਰਦੇ ਹੁੰਦੇ ਹੋ ਤੁਸੀਂ ਇੱਕ ਵੀ ਵਾਅਦੇ ਤੇ ਪੂਰਾ ਨਹੀਂ ਉਤਰਦੇ ਤੁਸੀਂ ਵੋਟਾਂ ਦੇ ਪੱਲੇ ਇੱਕ ਗੱਲ ਕਹਿ ਦਿਆ ਕਰੋ ਲੋਕਾਂ ਨੂੰ ਸਿੱਧੀ ਗੱਲ ਕਹਿ ਦਿਆ ਕਰੋ ਵੀ ਆ ਇੰਨੇ ਕ ਵਾਦੇ ਨੇ ਕਿਸੀਂ ਇੰਨੇ ਕ ਪੂਰੇ ਕਰ ਸਕਦੇ ਆ ਪਰ ਹੁਣ ਤੁਸੀਂ ਲੋਕਾਂ ਤੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਜਦੋਂ ਤੁਸੀਂ ਕੋਈ ਝੂਠ ਬੋਲਣ ਤੁਸੀਂ ਗੱਪ ਮਾਰਨ ਦੀ ਕੋਈ ਕਸਰ ਹੀ ਨਹੀਂ ਛੱਡਦੇ ਐਡਾ ਏ ਲੋਕਾਂ ਨਾਲ ਗੱਪ ਮਾਰਦੇ ਹੋ ਕੋਈ ਛੱਡਦੀ ਨਹੀਂ ਵਾਦਾ ਕਰਨ ਆਉਣਾ ਵੀ ਸਾਰੀ ਜਿਵੇਂ ਪੂਰੇ ਕਰਦਾਂਗੇ ਫਿਰ ਤੁਸੀਂ ਜਦੋਂ ਜਿੱਤ ਜਾਂਦੇ ਹੋ ਜਿੱਤਣਸਾਰ ਤੁਸੀਂ ਜਾ ਕੇ ਜਿਹੜੀ ਸਾਡੀ ਰਾਜਨੀਤੀ ਸਾਡੇ ਪੰਜਾਬ ਦੇ ਖਿਲਾਫ ਆ ਤੁਸੀਂ ਉਹ ਝੂਲੀ 'ਚ ਜਾ ਕੇ ਬਹਿ ਜੰਨੇ ਦਿੱਲੀ ਰਾਜਨੀਤੀ ਹਮੇਸ਼ਾ ਤੋਂ ਪੰਜਾਬ ਦੇ ਖਿਲਾਫ ਆ ਤੁਸੀਂ ਜਾ ਕੇ ਉਹ ਝੂਲੀ 'ਚ ਬਹਿ ਜੰਨੇ ਹੋ ਤੁਸੀਂ ਇੱਕ ਪਾਸੇ ਗੱਲ ਕਰਦੇ ਹੋ ਕਿ ਪੰਜਾਬ ਦੇ ਵਿੱਚ ਧਰਨੇ ਹੀ ਲਾਉਣੇ ਦੂਜੇ ਪਾਸੇ ਤੁਸੀਂ ਜਿਹੜਾ ਕਿ ਕੇਸਰੀਵਾਲ ਤੁਹਾਡਾ ਫਸਿਆ ਹੋਇਆ ਆਮ ਆਦੀ ਪਾਰਟੀ ਨੂੰ ਮੈਂ ਕਹਿਣਾ ਚਾਹਣਾ ਤੁਸੀਂ ਉਹਦੇ ਲਈ ਧਰਨੇ ਲਾ ਰਹੇ ਹੋ ਤੁਸੀਂ ਕਹਿੰਦੇ ਚੋਣ ਜਾਬਤਾ ਲੱਗਿਆ ਤੁਸੀਂ ਉਹਦੇ ਲਈ ਧਰਨੇ ਲਾ ਰਹੇ ਹੋ ਤੁਸੀਂ ਉਹਦੇ ਲਈ ਕੱਟ ਕਰ ਰਹੇ ਤੁਸੀਂ ਉਹਦੇ ਲਈ ਆਪਣਾ ਭੁਖੜਤਾਲਾ ਕਰ ਰਹੇ ਹੋ ਤੁਸੀਂ ਸਾਡੇ ਜਿਹੜੇ ਨੌਜਵਾਨ ਨੇ ਸਾਨੂੰ ਉਹਨਾਂ ਦੇ ਹੱਕ ਦੇ ਵਿੱਚ ਬੋਲਣ ਨਹੀਂ ਦੇ ਰਹੇ ਇਹ ਪੰਜਾਬ ਸਰਕਾਰ ਪੰਜਾਬ ਦਾ ਮੁੱਖ ਮੰਤਰੀ ਇੱਦੋਂ ਮਾੜਾ ਕੋਈ ਪੈਦਾ ਹੋ ਨਹੀਂ ਸਕਦਾ ਯਾਰ ਤੁਸੀਂ ਹਰ ਪਾਸੇ ਆਵਾਜ਼ ਬੰਦ ਬੰਦ ਕਰਨੀ ਤੁਸੀਂ ਮੇਰੇ ਤੇ ਪਰਚੇ ਤੁਸੀਂ ਮੇਰੇ ਤੇ ਪਾ ਕੇ ਦੇਖ ਲੈ ਤੁਸੀਂ ਮੇਰੇ ਤੇ ਜਿਹੜੇ ਮੇਰੇ ਸੋਸ਼ਲ ਮੀਡੀਆ ਅਕਾਊਂਟ ਤੁਸੀਂ ਉਹ ਬੰਦ ਕਰਤੇ ਤੁਸੀਂ ਸਾਰਾ ਕੁਝ ਕਰਕੇ ਦੇਖ ਲੈ ਕਰਤਾਰ ਕੋਸ਼ੀ ਤੁਸੀਂ ਮੇਰੀ ਪੂਰੀ ਸਰਕਾਰ ਨੇ ਅੱਡੀ ਛੂਟੀ ਦਾ ਜ਼ੋਰ ਲਾਇਆ ਹੋਇਆ ਕਰਤਾਰ ਕੋਸ਼ੀ ਕਰਨ ਦਾ ਪੁਲਿਸ ਜਦੋਂ ਤਾਂ ਨਿਕਲਦਾ ਬਾਹਰ ਮੈਂ ਤਾਂ ਪੁਲਿਸ ਇੰਨੀ ਖੜੀ ਹੁੰਦੀ ਆ ਪਰ ਮੈਂ ਕੀ ਕਰਾਂ ਯਾਰ ਮੈਂ ਚਾਹਣਾ ਕਿ ਸਾਡੇ ਜਿਹੜੇ ਸਾਡੇ ਲੋਕਾਂ ਨੂੰ ਮੈਂ ਜਾਗਰੂਤ ਕਰਨਾ ਚਾਹਣਾ ਮੈਂ ਲੋਕਾਂ ਨੂੰ ਜਗਾਉਣਾ ਚਾਹਣਾ ਕਿ ਸਾਡੇ ਨਾਲ ਕਿਵੇਂ ਜਿਹੜਾ ਪੰਜਾਬ ਤਰੱਕੀ ਦੇ ਰਸਤੇ ਤੇ ਆਊਗਾ ਤੁਸੀਂ ਇਹ ਮੇਰੀ ਆਵਾਜ਼ ਨੂੰ ਬਾਹਰ ਨਿਕਲ ਨਹੀਂ ਦਿੰਦੇ ਤੁਸੀਂ ਹਰ ਪਾਸੇ ਦਬਾਉਣ ਤੇ ਲੱਗੇ ਹੋ ਪਰ ਪੰਜਾਬ ਦੇ ਲੋਕਾਂ ਨੂੰ ਮੇਰੀ ਬੇਨਤੀ ਆ ਪੰਜਾਬ ਦੇ ਲੋਕੋ ਆਪਾਂ ਜਾਗਰੂਤ ਹੋ ਕਦਨਾ ਤਾਮ ਕੋਈ ਕੋਈ ਇਹਨਾਂ ਪਾਰਟੀਆਂ ਪਿੱਛੇ ਲੜਾਂਗੇ ਨੈਸ਼ਨਲ ਪਾਰਟੀਆਂ ਪਿੱਛੇ ਤੁਸੀਂ ਕੋਈ ਕਹਿੰਦਾ ਮੈਂ ਝਾੜੂ ਵਾਲਾ ਕੋਈ ਕਹਿੰਦਾ ਮੈਂ ਕਾਂਗਰਸ ਵਾਲਾ ਕੋਈ ਕਹਿੰਦਾ ਮੈਂ ਭਾਜਪਾ ਵਾਲਾ ਕੋਈ ਕਹਿੰਦਾ ਮੈਂ ਕੱਲੀ ਕਹਿੰਦਾ ਤੁਸੀਂ ਇੰਨਾ ਪਿੱਛੇ ਲੜੀ ਜਾਂਦੇ ਹੋ ਤੁਸੀਂ ਆਪਣੇ ਲੜਨਾ ਤਾਂ ਪੰਜਾਬ ਪਿੱਛੇ ਲੜੋ ਤੁਸੀਂ ਇਹ ਜਿਹੜੀਆਂ ਪਾਰਟੀਆਂ ਜਿਹੜਾ ਮੁੱਖ ਮੰਤਰੀ ਪੰਜਾਬ ਦਾ ਮੈਂ ਇਹ ਗੱਲ ਕਹਿਣਾ ਚਾਹੁੰਦਾ ਤੂੰ ਹਰ ਪਾਸੋਂ ਹਰ ਪੱਖੋਂ ਖਰੀਦਣ ਦੀ ਕੋਸ਼ਿਸ਼ ਕੀਤੀ ਤੂੰ ਪਹਿਲਾਂ ਕਹਿੰਦਾ ਜੇ ਐਮਐਲਏ ਚੋਣ ਲੜ ਲਓ ਸਾਡੇ ਵੱਲੋਂ ਅਸੀਂ ਨਹੀਂ ਲੜੀ ਤੁਸੀਂ ਫਿਰ ਕਹਿੰਦਾ ਜੀ ਮੈਨੂੰ ਐਮਪੀ ਦੀ ਚੋਣ ਲੜ ਲਾ ਮੈਂ ਨਹੀਂ ਲੜੀ ਕਈ ਲੋਕ ਇਹ ਜਿਹੜੇ ਪਾਰਟੀਆਂ ਦੇ ਲੋਕ ਨੇ ਨਾ ਕਈਆਂ ਨੂੰ ਇਹ ਲੱਗਦਾ ਹੁੰਦਾ ਵੀ ਇਹ ਭਾਨਾ ਪਤਾ ਨਹੀਂ ਐਵੇਂ ਹੀ ਗ ਮੈਂ ਅਸਲ ਗੱਲ ਦਾ ਸਬੂਤ ਦੇ ਸਕਦਾ ਮੈਂ ਕਹਿੰਦਾ ਕਵੇ ਇੱਕ ਵਾਰੀ ਮੁੱਖ ਮੰਤਰੀ ਵੀ ਤੈਨੂੰ ਨਹੀਂ ਕਿਹਾ ਵੀ ਚੋਣ ਲੜਨ ਮੈਂ ਇਸ ਦਾ ਚੀ ਦਾ ਸਬੂਤ ਪੇਸ਼ ਕਰੂੰਗਾ ਕਹਿ ਕੇ ਦਿਖਾਵੇ ਇੱਕ ਵਾਰੀ ਵੀ ਪਾਣਾ ਫੇਗ ਗੱਲਾਂ ਕਹਿੰਦਾ ਅੰਦਰੋਂ ਤਾਂ ਗੱਲਾਂ ਕਰਦਾ ਚੋਣਾ ਲੜ ਲਓ ਸਾਡੇ ਨਾਲ ਆ ਜਾਓ ਪਰ ਅਸੀਂ ਤੁਹਾਡੇ ਨਾਲ ਨਹੀਂ ਬੈਠ ਸਕਦੇ ਅਸੀਂ ਤੁਹਾਡੇ ਨਾਲ ਕਿਉਂ ਨਹੀਂ ਬੈਠ ਸਕਦੇ ਸਾਡੀ ਮਜਬੂਰੀ ਇਹ ਆ ਕਿਉਂਕਿ ਅਸੀਂ ਚੰਗੀ ਤਰ੍ਹਾਂ ਸਮਝ ਚੁੱਕੇ ਹਾਂ ਕਿ ਪੰਜਾਬ ਨੇ ਤਰੱਕੀ ਕਿਵੇਂ ਕਰਨੀ ਆ ਪੰਜਾਬ ਨੂੰ ਜਿਹੜੇ ਕਿ ਇਨਸਾਫ ਕਿਵੇਂ ਮਿਲਣਾ ਸੀ ਉਹ ਚੀ ਨੂੰ ਸਮਝ ਚੁੱਕੇ ਹਾਂ ਸਾਨੂੰ ਪਤਾ ਅਸੀਂ ਲੋਕਾਂ ਨੂੰ ਜਗਾ ਰਹੇ ਹਾਂ ਕਿ ਸਾਨੂੰ ਜਥੇਬੰਦ ਹੋਣਾ ਪੈਣਾ ਸਾਡੇ ਜਿਹੜੇ ਦਿੱਲੀ ਦੀ ਨੈਸ਼ਨਲ ਪਾਰਟੀਆਂ ਨੇ ਕਿਉਂ ਸਾਨੂੰ ਕਦੇ ਇਨਸਾਫ ਨਹੀਂ ਦੇ ਸਕਦੀਆਂ ਉਹਨਾਂ ਨੇ ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਹੀ ਪੰਜਾਬ ਦੇ ਨਾਲ ੱੱੱਕਾ ਕਰਦੇ ਆਏ ਨੇਗੇ ਕਿੰਨਾ ਲੰਮਾ ਸਮਾ ਸੰਘਰਸ਼ ਕਰਕੇ ਸੀ ਪੰਜਾਬੀ ਸੂਬਾ ਲੈਤਾ ਫਿਰ ਤੁਸੀਂ ਇਹ ਦੇਖੋ ਅਸੀਂ ਪੰਜਾਬ ਨੇ ਕਸਰ ਕਦੋਂ ਛੱਡੀ ਹੈ ਆਜ਼ਾਦੀ ਤੋਂ ਪਹਿਲਾਂ ਦੀ ਗੱਲ ਕਰ ਲਓ ਮੁਗਲਾਂ ਤੋਂ ਦੇਸ਼ ਯਾਦ ਕਰਵਾਇਆ ਅੰਗਰੇਜ਼ਾਂ ਤੋਂ ਦੇਸ਼ ਯਾਦ ਕਰਾਇਆ ਬਾਅਦ ਚ ਗੱਲ ਕਰ ਲਓ ਆਜ਼ਾਦੀ ਤੋਂ ਚੀਨ ਦੇ ਬਾਰਡਰਾਂ ਦੀ ਗੱਲ ਕਰ ਲਓ ਜਿਹੜੀ ਦੇਸ਼ ਜਿੰਨੇ ਹੀ ਭਾਰਤ ਦੇ ਬਾਰਡਰ ਨੇਗੇ ਸਭ ਤੋਂ ਵੱਧ ਕਰਵਾਨੀਆਂ ਪੰਜਾਬ ਦੀਆਂ ਨੇ ਪੰਜਾਬ ਦੇ ਲੋਕਾਂ ਦੀਆਂ ਨੇ ਪੰਜਾਬ ਦੇ ਨੌਜਵਾਨਾਂ ਦੀਆਂ ਨੇ ਅਸੀਂ ਕਸਰ ਕਿੱਥੇ ਛੱਡੀ ਆ ਅਸੀਂ ਉਹ ਪਰ ਉਹ ਫਿਰ ਵੀ ਸਾਡਾ ਉਹ ਪਾਰਟੀ ਤੇ ਧੱਕਾ ਕਰਦੇ ਨੇ ਅਸੀਂ ਉਹ ਪਾਰਟੀ ਨਾਲ ਨਹੀਂ بیٹھ ਸਕਦੇ ਸਾਡੀ ਇਹ ਮਜਬੂਰੀ ਆ ਇਸ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਉਹਨਾਂ ਨਾਲ ਥੱਲੇ ਲੱਗੀਏ ਅਸੀਂ ਆਪਣੇ ਲੋਕਾਂ ਨੂੰ ਜਥੇਬੰਦੀਆਂ ਕਰਦੇ ਲੱਗੇ ਹੋਇਆ ਮੈਂ ਆਪਣੇ ਲੋਕਾਂ ਨੂੰ ਇੱਕ ਗੱਲ ਕਹਿਣਾ ਚਾਹਣਾ ਵੀ ਯਾਰ ਕਿਸਾਨ ਜਥੇਬੰਦੀਆਂ ਨਾਲ ਜੁੜੋ ਮਜ਼ਦੂਰ ਜਥੇਬੰਦੀਆਂ ਨਾਲ ਜੁੜੋ ਜੁੜ ਕੇ ਤੁਸੀਂ ਇਕੱਠੇ ਹੋ ਕੇ ਜਿਹੜਾ ਆਪਾਂ ਸਾਰੇ ਇੱਕ ਪਹਿਲੇ ਤਾਂ ਇੱਕ ਮੰਚ ਤੇ ਇਕੱਠੇ ਹੋਈਏ ਇੱਕਠੇ ਹੋ ਕੇ ਫਿਰ ਕਿਤੇ ਚਾਹੀਏ ਕਿ ਜੇ ਪੰਜਾਬ ਨੂੰ ਕਾਮਯਾਬ ਕਰਨਾ ਸਾਨੂੰ ਖੇਤਰੀ ਪਾਰਟੀ ਕਾਮਯਾਬ ਕਰਨੀ ਪੈਣੀ ਆ ਸਾਨੂੰ ਇਹ ਨੈਸ਼ਨਲ ਪਾਰਟੀਆਂ ਤੋਂ ਬਾਹਰ ਨਿਕਲਣਾ ਪੈਣਾ ਸਾਨੂੰ ਜੇਕਰ ਅਸੀਂ ਆਪਣੇ ਪੰਜਾਬ ਦਾ ਇਨਸਾਫ ਲੈਣਾ ਜੇਕਰ ਚੋਣੇ ਜੋ ਹੋ ਰਹੇ ਨੇ ਪੰਜਾਬ ਨਾਲ ਧੱਕੇ ਤਾਂ ਸਾਨੂੰ ਆਪਣੀ ਖੇਤਰੀ ਪਾਰਟੀ ਖੜੀ ਕਰਨੀ ਪੈਣੀ ਆ ਕਿਉਂਕਿ ਜਿੰਨੇ ਵੀ ਰਾਜਨੀਤਿਕ ਲੀਡਰ ਪੰਜਾਬ ਦੇ ਨੇਗੇ ਇਹ ਸਾਰੇ ਨੈਸ਼ਨਲ ਪਾਰਟੀਆਂ ਦੇ ਨਾਲ ਮਿਲ ਕੇ ਪੰਜਾਬ ਦੇ ਨਾਲ ਧੱਕਾ ਕਰਵਾਉਂਦੇ ਨੇਗੇ ਇਹ ਖੁਦ ਨਾਲ ਮਿਲੇ ਹੋਏ ਨੇਗੇ ਇਹ ਸਾਰੇ ਸਾਰੇ ਦਿੱਲੀ ਅੱਗੇ ਜਾ ਕੇ ਕੋਡੇ ਹੁੰਦੇ ਨੇ ਸਾਰੇ ਸਾਰੇ ਦਿੱਲੀ ਅੱਗੇ ਜਾ ਕੇ ਝੁਕਦੇ ਨੇਗੇ ਠੀਕ ਆ ਨਾ ਗੱਲ ਇਨਰਿਸ ਸਮੱਸਿਆ ਇਹ ਆ ਮੈਂ ਇਹ ਗੱਲ ਕਹਿਣਾ ਚਾਹਣਾ ਵੀ ਜਿੰਨੇ ਲੋਕ ਨੌਜਵਾਨ ਚੰਗੇ ਕੋਈ ਨਿਕਲ ਕੇ ਇਸ ਪ੍ਰਕਾਰ ਦੇ ਆਉਣ ਕਿ ਉਹ ਪੰਜਾਬ ਦੀ ਪਹਿਲਾਂ ਲੋਕਾਂ ਨੂੰ ਜਥੇਬੰਦ ਕਰਨ ਜਥੇਬੰਦ ਕਰਨ ਤੋਂ ਬਾਅਦ ਫਿਰ ਉਹ ਪੰਜਾਬ ਦੇ ਵਿੱਚ ਕੋਈ ਖੇਤਰੀ ਪਾਰਟੀ ਕਾਮਯਾਬ ਕਰਨ ਸਾਡੀ ਸੂਚ ਇਹ ਆ ਅਸੀਂ ਕਾਂਗਰਸ ਵੱਲੋਂ ਚੋਣਾਂ ਲੜ ਲੰਦੇ ਅਸੀਂ ਕਿਹੜੀ ਪਾਰਟੀ ਵੱਲੋਂ ਚੋਣਾਂ ਨਹੀਂ ਲੜ ਸਕਦੇ ਮੇਰੇ ਕੋਲੇ ਕੋਈ ਲੀਡਰ ਕਹਿ ਕੇ ਦਿਖਾਵੇ ਕੋਈ ਕਾਂਗਰਸ ਦਾ ਵੱਡਾ ਲੀਡਰ ਕਾਹੇ ਜਾਂ ਕੋਈ ਆਪਣਾ ਇਹਨਾਂ ਦਾ ਜਿਹੜਿਆ ਹੁਣ ਦੋ ਪਾਰਟੀਆਂ ਮਿਲਣ ਨੇਗਾ ਜਾਂ ਕੋਈ ਝਾੜੂ ਵਾਲਾ ਕਹਿ ਕੇ ਦਿਖਾਵੇ ਮੈਂ ਸੂਤ ਦੇਉਂਗਾ ਤੁਸੀਂ ਸਾਨੂੰ ਕਹਿੰਦੇ ਨਹੀਂ ਕਿ ਸਾਡੇ ਵਿੱਚੋਂ ਪਹਿਲਾਂ ਚੋਣਾਂ ਲੜ ਲਓ ਅਸੀਂ ਨਹੀਂ ਲੜ ਸਕਦੇ ਸਾਡੀ ਮਜਬੂਰੀ ਇਹ ਆ ਕਿ ਸਾਨੂੰ ਇਹ ਚੀਜ਼ ਦੀ ਸਮਝ ਆ ਚੁੱਕੀ ਹੈ ਸਾਨੂੰ ਕੁਰਸੀਆਂ ਦਾ ਲਾਲਚ ਨਹੀਂ ਹੈਗਾ ਸਾਨੂੰ ਇਹ ਹੀ ਆ ਕਿ ਕਿੰਨੀਆਂ ਚੀਜ਼ਾਂ ਤਿਆਗ ਕਰਤੀਆਂ ਸੰਗਾਰਾ ਤੁਸੀਂ ਮੈਂ ਇਸ ਮੈਂ ਆਪਣੀ ਆਵਾਜ਼ ਮੈਂ ਇੱਕ ਪਹਿਲਾ ਕਲਾਕਾਰ ਵਾਂਗੂ ਚੰਗੇ ਪੈਸੇ ਕਮ